ਚੌਥੇ ਪਾਤਸ਼ਾਹ ਵੇਲੇ ਹੋਇਆ ਇੱਕ ਭਾਈ ਦੀਨਾ, ਉਹਨੇ ਵੀ ਆਖਿਆ ਸੀ, ਮਹਾਰਾਜ ਸਿੱਖੀ ਦੀ ਪਰਿਭਾਸ਼ਾ ਕੀ ਹੈ? ਆਖੋ ਸਤਨਾਮ। ਗੁਰੂ ਰਾਮਦਾਸ ਜੀ। ਭਾਈ ਦੀਨੇ ਨੇ ਪੁੱਛਿਆ ਚੌਥੇ ਪਾਤਸ਼ਾਹ ਨੂੰ, ਮਹਾਰਾਜ ਸਿੱਖੀ ਦੀ ਪਰਿਭਾਸ਼ਾ ਕੀ ਹੈ? ਧਿਆਨ ਦੇਣਾ। ਤੇ ਮਹਾਰਾਜ ਨੇ ਆਖਿਆ ਸੀ, ਦੇ ਕੇ ਖੁਸ਼ ਹੋਣਾ ਤੇ ਮੰਗਣ ਤੋਂ ਲੱਜਾ ਕਰਨੀ। ਆਖੋ ਸਤਨਾਮ। ਧਿਆਨ ਦੇਣਾ। ਪਹਿਲੀ ਪਰਿਭਾਸ਼ਾ ਸਮਝੀ ਜੇ, ਨਿਮਰਤਾ ਇੱਕ ਜੜ ਹੈ ਸਿੱਖੀ ਦੀ, ਸ਼ੁਰੂਆਤ ਹੈ। ਸਿੱਖੀ ਦੀ ਦੂਜੀ ਪਰਿਭਾਸ਼ਾ, ਦੇ ਕੇ ਖੁਸ਼ ਹੋਣਾ ਤੇ ਮੰਗਣ ਤੋਂ ਲੱਜਾ ਕਰਨੀ। ਬੜੀ ਬਰੀਕੀ ਜੇ, ਧਿਆਨ ਦੇਣਾ। ਕਈ ਵਾਰੀ ਬੰਦਾ ਕੋਈ ਹਿੱਸੇ ਵੰਡੇ ਜਾਣ, ਦੂਜੇ ਨੂੰ ਵੱਧ ਹਿੱਸਾ ਦੇ ਦਿੰਦਾ, ਪਰ ਬਾਅਦ ਵਿੱਚ ਹਿਰਸ ਕਰਦਾ ਰਹਿੰਦਾ। ਆਖੋ ਸਤਨਾਮ। ਸਿੱਖੀ ਕੀ ਕਹਿੰਦੇ? ਦੇ ਕੇ ਖੁਸ਼ ਹੋ, ਚੱਲ ਲੈ ਗਿਆ ਕੋਈ ਨਹੀਂ, ਮੰਗਣ ਤੋਂ ਲੱਜਾ ਕਰਨੀ। ਤੁਹਾਡੀ ਸੰਗਤ ਦੀਆਂ ਬੀਬੀਆਂ ਸੀ ਦਿੱਲੀ 'ਚ ਦੋ, ਸੰਗਤ ਨਾਲ ਅਟੈਚਮੈਂਟ, ਦਰਾਣੀ ਤੇ ਜਠਾਣੀ। ਉਹਨਾਂ ਦੇ ਘਰ ਨਵਾਂ ਪੋਰਸ਼ਨ ਪਿਆ ਕੋਈ। ਹਾਂ, ਦੋਵਾਂ ਚੋਂ ਇੱਕ ਬੀਬੀ ਸੰਗਤ ਕਰਨ ਵਾਲੀ ਸੀ, ਦਰਾਣੀ। ਜਦੋਂ ਨਵਾਂ ਪੋਰਸ਼ਨ ਪਿਆ, ਉਹ ਕਵੇ ਮੈਂ ਜਾਣਾ ਉਧਰ, ਉਹ ਕਵੇ ਮੈਂ ਜਾਣਾ। ਆਖੋ ਸਤਨਾਮ। ਧਿਆਨ ਦੇਣਾ। ਜਿਹੜੀ ਸੰਗਤ ਕਰਨ ਵਾਲੀ ਸੀ ਨਾ, ਉਹਨੂੰ ਕਿਸੇ ਹੋਰ ਦੂਜੀ ਸੰਗਤ ਕਰਨ ਵਾਲੀ ਨੇ ਆਖਿਆ, ਤੂੰ ਸੰਗਤ ਕਰਦੀ ਏ, ਇਸ ਲਈ ਤੂੰ ਕੁਰਬਾਨੀ ਕਰ, ਪੁਰਾਣੇ 'ਚ ਰਹਿਣੀ ਰਹੀ ਜਾ, ਉਹਨੂੰ ਭੇਜ ਦੇ, ਨਹੀਂ ਤੇ ਤੈਨੂੰ ਮਿਹਣਾ ਬਾਅਦ 'ਚ ਵੱਜੇਗਾ, ਸੰਗਤ ਨੂੰ ਪਹਿਲੇ ਵੱਜੇਗਾ। ਆਖੋ ਸਤਨਾਮ। ਤੂੰ ਸੰਗਤ ਜਾਨੀ ਏ ਤੇ ਤਾਂ ਵੀ ਉਹ ਤੂੰ ਸਿੱਖਿਆ ਕੀ? ਧਿਆਨ ਦੇਣਾ। ਉਹਨੇ ਕੁਰਬਾਨੀ ਕੀਤੀ, ਉਹਨੂੰ ਭੇਜਤਾ ਨਵੇਂ ਪੋਰਸ਼ਨ 'ਚ। ਤੇ ਜਦੋਂ ਮੇਲ ਹੋਇਆ, ਜਦੋਂ ਉਹਨੇ ਗੱਲ ਦੱਸੀ ਵੀ ਮੈਂ ਸੰਗਤ ਪਿੱਛੇ ਪੁਰਾਣੇ ਪੋਰਸ਼ਨ 'ਚ ਰਹਿ ਰਹੀ ਹਾਂ, ਉਹਨੂੰ ਨਵੇਂ 'ਚ ਭੇਜਿਆ। ਪਰ ਕਹਿਣ ਲੱਗੀ, ਕਦੀ ਕਦੀ ਅੰਦਰ ਗੁੱਸਾ ਆ ਜਾਂਦਾ ਹੈ। ਆਖੋ ਸਤਨਾਮ। ਮੈਂ ਕਿਉਂ ਕੀਤਾ? ਮੈਂ ਕਿਹਾ, ਹੁਣ ਜੇ ਅੱਧੀ ਕੁ ਪੈਰ ਰੱਖਿਆ ਤੇ ਪੂਰਾ ਰੱਖ ਦੇ, ਕਿ ਜੇ ਦੇ ਦਿੱਤੀ ਕੋਈ ਚੀਜ਼ ਤੇ ਹੁਣ ਹਿਰਸ ਵੀ ਨਾ ਕਰ, ਖੁਸ਼ ਹੋ। ਆਖੋ ਸਤਨਾਮ। ਮੈਂ ਤੇ ਕਈ ਵਾਰੀ ਵੇਖਿਆ ਜੇ, ਜਿਹੜਾ ਸੰਗਤ ਕਰਦਾ ਉਹਨੂੰ ਕਸਰ ਖਾਣੀ ਪੈਂਦੀ ਹੈ, ਲਾਜ ਹੁੰਦੀ ਹੈ, ਇਹ ਮੋਹਰ ਲੱਗੀ ਫਲਾਣੀ ਸੁਸਾਇਟੀ ਦੀ, ਤੂੰ ਸੁਸਾਇਟੀ ਜਾਣ ਲਈ ਕਰਦਾ। ਲੇਕਿਨ ਉਸ ਕਸਰ ਵਿੱਚ ਕਿਹੜੀ ਬਰਕਤ ਛੁਪੀ ਹੁੰਦੀ ਹੈ, ਇਹ ਚੰਦ ਮਹੀਨਿਆਂ ਤੇ ਚੰਦ ਸਾਲਾਂ ਬਾਅਦ ਪਤਾ ਲੱਗਦਾ ਹੈ। ਆਖੋ ਸਤਨਾਮ। ਕਿਉਂਕਿ ਮਾਇਆ ਵੱਡੀ ਨਹੀਂ, ਬਰਕਤ ਵੱਡੀ ਹੈ, ਬਰਕਤ ਵੱਡੀ। ਇਹ ਵੀ ਇੱਕ ਸਿੱਖੀ ਦੀ ਪਰਿਭਾਸ਼ਾ ਜੇ, ਅੱਜ ਘਰਾਂ ਨੂੰ ਲੈ ਕੇ ਜਾਣਾ, ਕਿਸੇ ਨੂੰ ਦੇ ਕੇ ਖੁਸ਼ ਹੋਣਾ ਤੇ ਮੰਗਣ ਤੋਂ ਲੱਜਾ ਕਰਨੀ। ਆਖੋ ਸਤਨਾਮ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।